ਪੈਣਗੇ ਤੇ ਪੰਜ ਹਜ਼ਾਰ ਦਿੱਤਾ ਜਾਵੇਗਾ। ਆਹ ਪਹਿਲੀਆਂ ਤਿੰਨ ਪੈਣਗੀਆਂ ਤੇ ਪੰਜ ਹਜ਼ਾਰ ਦਿੱਤਾ ਜਾਵੇਗਾ। ਉਧਰ ਸਾਡੇ ਕਹਿੰਦੇ ਗਗਨ ਵਹਿਣੀਵਾਲ ਜੀ, ਉਹ ਵੀਰ ਕਹਿੰਦੇ ਵੀ ਦੋਨੇ ਪਾਸੇ ਕੋਈ ਜੱਫਾ ਲੈ ਕੇ ਇੱਕ ਇੱਕ ਹਜ਼ਾਰ ਦਿੱਤਾ ਜਾਵੇਗਾ। ਇਧਰ ਪ੍ਰਬੰਧਕ ਮੁੰਡਿਆਂ ਨੇ ਆਹ ਵੱਡੀਆਂ ਗੱਲਾਂ ਹੋਈਆਂ ਨੇ। ਗੋਲਡੀ ਨਾਲੇ ਯਾਰਾਂ ਨੂੰ ਕਹਿੰਦੇ ਉਧਰ ਹਜ਼ਾਰ ਆ ਗਿਆ, ਇੱਕ ਹਜ਼ਾਰ ਲੈ ਜਾਓ ਫੜ ਕੇ ਵੀਰ ਬਣ ਕੇ। ਮੈਚ ਦੇ ਜੱਫੇ ਦੇ ਉੱਪਰ ਇੱਕ ਹਜ਼ਾਰ ਸਿੰਮਾ ਕੈਨੇਡਾ ਦੇ ਰਾਜੂ ਕੈਨੇਡਾ ਉਹਨਾਂ ਵੱਲੋਂ ਦਿੱਤਾ ਜਾਵੇਗਾ। ਆਹ ਕਹਿੰਦੇ ਖੀਰਾਂ ਵਾਲੀਆਂ ਨੌਜਵਾਨ ਮੁੰਡੇ ਕਹਿੰਦੇ ਵੀ ਟਿੱਬੇ ਵਾਲੇ ਬੰਟੀ ਦਾ ਵੀ ਧੰਨਵਾਦ ਹੈ। ਉਧਰ ਅਜੀਤ ਕੈਨੇਡਾ ਦੇ ਰੋਸ਼ਨ ਕੜਾਕਾ ਜੀ, ਬੁਲਟ ਦੀਆਂ ਤਿੰਨ ਰੇਡਾਂ ਦੇ ਉੱਪਰ ਇੱਕੇ ਰੇਡ ਤੇ ਇੱਕ ਹਜ਼ਾਰ ਹੈ, ਇੱਕੇ ਰੇਡ ਤੇ ਇੱਕ ਹਜ਼ਾਰ,
ਰੇਡ ਤੇ ਇੱਕ ਹਜ਼ਾਰ ਉਧਰ ਸਾਹੋ ਗਿਆ
ਤੇ ਗੋਲਡੀ ਖੋਸਾ।
ਆ ਨਜ਼ਾਰਾ, ਆ ਨਜ਼ਾਰਾ, ਆ ਨਜ਼ਾਰਾ, ਆ ਨਜ਼ਾਰਾ।
ਨਾਗਪ੍ਰੀਤ
ਬੁਲਟ, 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 ਬੁਲਟ।
ਆ ਇੱਕ ਹਜ਼ਾਰ ਲੈ ਜਾਓ ਜੀ ਰਵੀ ਦਾ ਫੜ ਕੇ, ਆ ਪੈਸੇ ਨਾਲ ਦੀ ਨਾਲ ਗੋਲਡੀ ਖੋਸੇ ਵੱਲੋਂ ਪ੍ਰੀਤ ਦੇ ਨਾਲ ਬਿੱਟੂ ਸਾਡੇ ਵੀਰ ਰਵੀ ਦੇ ਜੱਫੇ ਦੇ ਉੱਪਰ। ਸਿੰਮਾ ਦੇ ਰਾਜੂ ਕੈਨੇਡਾ ਉਹ ਕਹਿੰਦੇ ਅਸੀਂ ਪੰਦਰਾਂ ਸੌ ਦੇਵਾਂਗੇ। ਆਓ ਸਾਹਮਣੇ ਆਹ ਰੋਡ ਦੇ ਉੱਪਰ ਰੇਸ਼ਮ ਕੜਾਕਾ ਦੇ ਜੀ ਕੈਨੇਡਾ ਜੀ ਇੱਕ ਹਜ਼ਾਰ ਦੇਣਗੇ ਆਹ ਰੋਡ ਦੇ ਉੱਪਰ। ਜੱਫਾ ਲਾ ਗਿਆ ਜਾਫੀ ਨੂੰ, ਇਹ ਰੇਡਰ ਨੂੰ ਦਿੱਤਾ ਜਾਵੇਗਾ।
ਰਵੀ, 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 ਇਹ ਸਾਹੋਕਿਆਂ ਵਾਲਾ ਇਹਨੇ ਪਹਿਲੀਆਂ ਮੈਚ ਦੇ ਵਿੱਚ ਜਿਵੇਂ ਕਹਿੰਦੇ ਸੈਮੀ ਫਾਈਨਲ ਜਿੱਤਣ ਦੇ ਵਿੱਚ ਅਹਿਮ ਭੂਮਿਕਾ ਅਦਾ ਕੀਤੀ। ਆ ਸਾਹੋਕਿਆਂ ਵਾਲੇ ਨੇ ਮਹਿਮਦ
ਮੈਂ ਤੇ ਨਾਲ
ਕਿ ਕਬੱਡੀਆਂ ਪਾ ਕੇ ਅੱਠ ਨੰਬਰ ਪ੍ਰਾਪਤ ਕੀਤੇ ਮਹਿਮਦ ਵਾਲੀਆ ਜੋਤਾ ਬੈਸਟ ਰੇਡਰ, ਪੰਜ ਟੱਚ ਤਿੰਨ ਜੱਫੇ, ਸਾਹੋਕਿਆਂ ਵਾਲਾ ਰਵੀ ਮੋਟਰਸਾਈਕਲ ਦੇ ਜੇਤੂ ਬਣ ਗਿਆ। ਦਸ ਕਬੱਡੀਆਂ ਪਾ ਕੇ ਅੱਠ ਪੁਆਇੰਟ ਪ੍ਰਾਪਤ ਕੀਤੇ ਮਹਿਮਦ ਵਾਲੀਆ ਜੋਤਾ ਅੱਜ ਦਾ ਬੈਸਟ ਰੇਡਰ, ਤੇ ਪੰਜ ਟੱਚ ਤਿੰਨ ਜੱਫੇ ਲਾ ਕੇ ਸਾਹੋਕਿਆਂ ਵਾਲਾ ਰਵੀ ਅੱਜ ਦਾ ਜਿਹੜਾ ਮੋਟਰਸਾਈਕਲ ਦਾ ਬੈਸਟ ਜਾਫੀ ਬਣ ਗਿਆ। ਸੋ ਸਾਰਿਆਂ ਨੂੰ ਮੁਬਾਰਕਾਂ।